ਜੇ ਇੱਕ ਹੋਰ ਹੈ ਮੇਰੇ ਕੋਲ ਇੱਕ 47 ਮਿੰਟਾਂ ਦੀ ਵੀਡੀਓ ਤਿਆਰ ਕੀਤੀ ਆ ਜਿਸ ਤਰ੍ਹਾਂ ਮੈਂ ਸਾਰੇ ਆਈਫੋਨ ਜਿਹੜਾ ਕਹਿੰਦਾ ਕਿ ਪ੍ਰਾਈਵੇਸੀ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਪ੍ਰਾਈ ਪ੍ਰਾਈਵੇਸੀ ਨਹੀਂ ਮਾਈ ਆਈਫੋਨ ਤਾਂ ਮੈਂ ਜੇ ਮੈਨੂੰ ਕੋਈ ਫੋਨ ਆ ਜੇ ਇਸ ਤਰ੍ਹਾਂ ਖੋਲ ਲੈਣਾ ਜਿਵੇਂ ਫ੍ਰਿਜ ਚ ਲੋਂਗੇ ਚੱਕਦੇ ਹੁੰਦੇ ਆ ਆ ਹੀ ਨਹੀਂ ਪਤਾ ਕਿੰਨੇ ਸ਼ਪਾਹੀਆਂ ਦੀਆਂ ਹੌਲਦਾਰਾਂ ਦੀਆਂ ਤੇ ਥਾਣੇਦਾਰਾਂ ਦੀਆਂ ਅਫਸਰਾਂ ਦੀਆਂ ਜੱਜਾਂ ਦੀਆਂ ਕਿਸੇ ਲੀਡਰਾਂ ਦੀਆਂ ਇਹੋ ਜਿਹੀਆਂ ਫੋਟੋਆਂ ਮੈਂ ਕੱਢ ਚੁੱਕਿਆ 47 ਮਿੰਟਾਂ ਦੀ ਵੀਡੀਓ ਉਹ ਚਲਾਵਾਂਗਾ ਕਿਤੇ ਫੇਰ ਨਾ ਕਹਦੇਓ ਵੀ ਆ ਸਾਡੀ ਵੇਚ ਤੇ ਹੋਊਗੀ ਕੱਖੋਂ ਖੋਲੇ ਕਰ ਦੂਗਾ ਨਮਾਜ਼ ਚੁਬਹਿਮ ਕੱਢਦੇ ਹੋ ਜੇ ਜੇ ਕਿਸੇ ਨੇ ਮੇਰੇ ਮਾਂ ਪੈਣ ਨੂੰ ਡਰਾਉਂਡ ਦੀ ਕੋਸ਼ਿਸ਼ ਕੀਤੀ ਜਾਂ ਮੇਰੀਆਂ ਭੈਣਾਂ ਆਈਆਂ ਉਹ ਡਿਪਰੈਸ਼ਨ ਦਾ ਸਕਾਰਾ ਜਾਂ ਡਰਾਉਂਡ ਦੀ ਕੋਸ਼ਿਸ਼ ਕੀਤੀ ਤਾਂ ਉਹ ਆਪ ਦਾ ਜ਼ਿੰਮੇਵਾਰ ਆਪ ਹੋਊਗਾ ਨਾ ਕਿਸੇ ਨੇ ਉਹਨਾਂ ਨੂੰ ਫੋਨ ਕਰਨੇ ਆ ਨਾ ਕੁਝ ਕਹਿਣਾਗਾ ਬਾਕੀ ਇਕੱਲੇ ਇਕੱਲੇ ਅਫਸਰਾਂ ਨਾਲ ਗਨਮੈਨਾ ਸਿਪਾਈ ਆ ਤੇ ਜੱਜਾਂ ਨਾਲ ਸਿਪਾਈ ਆ ਤੇ ਜਿੰਨੇ ਵੀ ਲੀਡਰਾਂ ਸਿਪਾਈ ਇਹਨਾਂ ਨੂੰ ਫੜ ਲਓ ਜਾਣ ਨਾ ਦਿਓ ਕਿਸੇ ਪਾਸੇ ਖਾਲਸਾ ਰਾਜ ਆਜੂਗਾ ਜੇ ਕੋਈ ਪੁਲਿਸ ਮਲਾਜ਼ਮ ਨੂੰ ਇਤਰਾਜ਼ ਆ ਖਾਲਸਾ ਰਾਜ ਦਾ ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ ਅਮਰਪਾਲ ਬਾਹਰ ਆ ਜੂ ਜੇ ਸਾਰਾ ਪੰਜਾਬ ਬੰਦ ਕਰ ਲੋਗੇ 2 ਘੰਟੇ ਲਈ ਆ ਤਾਂ ਵੀ ਮੁੰਡੇ ਚੱਕ ਚੱਕ ਕੇ ਮਾਰੀ ਜਨੇ ਵਿੱਕੀ ਗੌਂਦਰ ਨੂੰ ਫੜ ਕੇ ਉਹਦੇ ਮੂੰਹ 'ਚ ਫੇਰ ਮਾਰੇ ਆ ਅ ਕੁੰਬੀ ਵਿਹਾ ਰਮਾਣੇ ਨੇ ਮਾਰਿਆ ਫੜ ਕੇ ਜੈਪਾਲ ਭੁੱਲਰ ਫੜ ਕੇ ਮਾਰਿਆ ਸਾਰੇ ਜਿੰਨੇ ਫੜ ਫੜ ਕੇ ਮਾਰੀ ਜਨੇ ਹੋ ਇਹ ਪਾਪ ਕੀਤੇ ਸੋਦੇ ਭੁਗਤਨੇ ਪੈਣਗੇ ਤੁਹਾਨੂੰ ਨੱਕ ਪਤਾ ਲੱਗੇ ਮੁੰਡਾ ਕਹਿੰਦਾ ਹਿੰਦਰਦਨ ਟਾਈਮ ਥੋੜਾ ਜਾਂ ਦੀਪ ਸੂਦੂ ਕਹਿੰਦੇ ਟਾਈਮ ਥੋੜਾ ਮੈਨੂੰ ਵੀ ਪਤਾ ਲੱਗੀਆਂ ਦਾ ਟਾਈਮ ਥੋੜਾ ਹੈ ਇਹਨੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਨਾਲ ਜਾਂ ਬਠ ਜਿਵੇਂ ਕਿ ਬੱਲਬ ਲਾ ਲਓ ਬੱਲ ਵਾਂਗੂੰ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ 100 200 200 ਫੁੱਟ ਇਸ ਤਰ੍ਹਾਂ 10 11 ਕਿੱਲਾਂ ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆਗਾ ਵੀ 11 ਕਿੱਲਾਂ ਤੋਂ ਫਿਲਰੂ 100 ਕਿੱਲੇ ਦੇ ਵਿੱਚ ਫਿਲਰ ਜਾਣਾ ਉਹਨੇ ਮੇਰੇ ਤੱਕ ਮੇਰੇ ਕੋਲ ਇੱਥੋਂ ਤੱਕ ਜਾਣਕਾਰੀ ਹੈ ਕਿ ਲੁਦੀਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਨਾਲ ਜਾਂ ਬਠਿੰਡੇ ਚ ਲਾ ਲਓ ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ ਜਿਵੇਂ ਕਿ ਬੱਲਬ ਚੁੰਬਕੀ ਸਿਸਟਮ ਨਾਲ ਤਾਂ ਉਹ ਜਾਊਗਾ ਉਹਦੇ ਵਿੱਚ ਬਹੁਤ ਜ਼ਿਆਦਾ ਬਰੂਧ ਭਰਿਆ ਉਹ ਸੂਰਜ ਵਾਂਗੂ ਇਸ ਤਰ੍ਹਾਂ ਤਾਂ ਉਹ ਚੜ ਜੂਗਾ ਸੂਰਜ ਵਾਂਗੂ ਤਾਂ ਉਹ ਚੜ ਗਿਆ ਤਾਂ ਫਿਰ ਉਹ ਟੇਡਾ ਹੋ ਜੂਗਾ ਜਿੱਧਰ ਨੂੰ ਉਹ ਭੇਜਣਾ ਚਾਹਣਗੇ ਉਧਰ ਨੂੰ ਭੇਜ ਜਿੱਧਰ ਨੂੰ ਉਹ ਜਾਊਗਾ 1 ਕਿਲੋਮੀਟਰ ਤੱਕ ਸਾਰਾ ਲਾਲ ਹੁੰਦਾ ਜਾਊਆ ਏਰੀਆ ਲਾਲ ਹੁੰਦਾ ਜਾਊਗਾ ਤਾਂ ਸਾਰਾ ਜਿਹੜਾ ਅਮਰੀਕਾ ਜਾਂ ਇੰਗਲੈਂਡ ਜਾਂ ਹੋਰ ਦੇਸ਼ ਆ ਇਹ ਗ੍ਰਹਿਾਂ ਤੇ ਬੈਠੇ ਜਿਹੜੇ ਆਪਾਂ ਨੂੰ ਫੁੱਦੂ ਬਣਾਈ ਜਾਂਦੇ ਆ ਵੀ ਮੰਗਲ ਗ੍ਰਹਿ ਤੇ ਜੀਮਨ ਲੱਭ ਗਿਆ ਉਹ ਮੰਗਲ ਗ੍ਰਹਿ ਤੇ ਹੀ ਬੈਠੇ ਆ ਇੰਗਲੈਂਡ ਸ਼ਨੀ ਗ੍ਰਹਿ ਤੇ ਬੈਠਾ ਬਾਬੇ ਵੀ ਸੱਚੀ ਬੋਲੀ ਜਾਂਦੇ ਵੀ ਮੰਗਲ ਗ੍ਰਹਿ ਭਾਰੀ ਆ ਸ਼ਨੀ ਗ੍ਰਹਿ ਭਾਰੀ ਆ ਉਹ ਗ੍ਰਹਿ ਆ ਇਹ ਤੁਹਾਨੂੰ ਸੌਖੇ ਤਰੀ ਮੋਰੇ ਹੋਏ ਹੋਵੇ ਉਹ ਤਾਂ ਜ਼ਰੂਰੀ ਸੀ ਉਹ ਜੁਨਟ ਪਰ ਤੇ ਵੈਸੀ ਮੋਰੇ ਆ ਹੁਣ ਜੇ ਇਹ ਕਹੀ ਜਾਂਦੇ ਅਸੀਂ ਚੰਦ ਤੇ ਬਾਗੇ ਦਾ ਮਤਲਬ ਉਹ ਜੁਨ ਪਰਤ ਪਾਰ ਤੇ ਬਾਗੇ ਤੁਸੀਂ ਇਹ ਤਾਂ ਸਭ ਝੂਠ ਬੋਲੀ ਜਾਂਦੇ ਆਪਣੀ ਦੇਸ਼ ਦੀ ਗੁੜੀ ਕਲਪਨਾ ਚਾਵਲਾ ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ ਤੇ ਉੱਥੇ ਪਿੱਛੇ ਉਹਦੇ ਉੱਤੇ ਅਟੈਕ ਕਰਾ ਦਿੱਤਾ ਗਿਆ ਜਿਹੜਾ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ ਉਹ ਜਿਹੜੇ ਜਿਨ੍ਹਾਂ ਨੇ ਬਣਾਇਆ ਸੀਗਾ ਉਹ ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਵੇੜਾ ਪਾਰ ਕਰ ਦੇਗਾ ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡਬੋਤਾ 3 ਘੰਟੇ ਜਹਾਜ਼ ਡੁੱਬਿਆ ਨਹੀਂ ਕਹਿੰਦੇ ਵੀ ਆਈਸ ਵਰਗ ਨਾਲ ਟਕਰਾਇਆ ਕੋਈ ਇਸ ਵਰਗ ਨਾਲ ਟਕਰਾਇਆ ਜਹਾਜ਼ ਨੂੰ ਥੱਲੋ ਤੋੜਿਆ ਗਿਆ ਵਿਚਾਲਣ ਟੁੱਟਿਆ ਫਿਰ ਥੱਲੇ ਜਾ ਕੇ ਬਹਿ ਗਿਆ 1912 ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ 1982 ਚ ਜਾ ਕੇ ਠਹਿਾਇਆ ਸੀ ਫਿਰ ਉਹਨੂੰ ਆ ਹੁਣ ਪਿੱਛੇ ਕੱਢਣ ਦੀ ਕੋਸ਼ਿਸ਼ ਕੀਤੀ ਸੀ ਪਾਂਡੁੱਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ ਪਾਂਡੁੱਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ ਫਿਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਸਰ ਲੈ ਕੇ ਜਾਨਾ ਨਕਾਣਾ ਸਾਹਿਬ ਤਾਂ ਇਹ ਉਹਨਾਂ ਨੂੰ ਉਹਨਾਂ ਨੂੰ ਐ ਹੋ ਗਿਆ ਵੀ ਅਜਿਹੇ ਲੰਡਨ ਦੀਆਂ ਏਜੰਸੀਆਂ ਜਾਂ ਬੋਰੇ ਆ ਜਾਂ ਇਹਨਾਂ ਨੂੰ ਐ ਹੋ ਗਿਆ ਵੀ ਜੇ ਪਾਕਿਸਤਾਨ ਦੇ ਵਾਗਰ ਸਾਰੀ ਦੁਨੀਆ ਉੱਥੇ ਦੇਖਣ ਜਾਊ ਐ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ ਉਹਦੇ ਨਾਲ ਤੇ ਇਕੱਠੇ ਹੋਏ ਨਸ਼ਿਆਸਤਾਂ ਡਿੱਗ ਪੈਣ ਉਹ ਪਾਲਡੂਬੀ ਦੇ ਅਟੈਕ ਕੀਤਾ ਗਿਆ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਨੀ ਹੈ ਕਿਉਂਕਿ ਲੋਕਾਂ ਨੇ ਸੁਣਨੀ ਨਹੀਂ ਮੇਰਾ ਬਹੁਤ ਕੁਝ ਦੱਸਣ ਨੂੰ ਜੀਕ ਰਿਹਾ ਜਾਂਦਾ ਐ ਨਹੀਂ ਪਤਾ ਮੈਂ ਕਿੰਨਾ ਟਾਈਮ ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਪਤਾ ਲੱਗ ਜਾਂਦਾ ਮੂਸੇ ਵਾਲਾ ਕਹਿੰਦਾ ਮੇਰਾ ਤਾਂ ਟਾਈਮ ਥੋੜਾ ਜਾਂ ਦੀਪ ਸੋਧੂ ਕਹਿੰਦੇ ਟਾਈਮ ਥੋੜਾ ਮੈਨੂੰ ਵੀ ਪਤਾ ਲੱਗ ਜਾਂਦਾ ਟਾਈਮ ਥੋੜਾ ਇਸ ਕਰਕੇ ਜਿਹੜਾ ਆ ਵਿਕਰਮ ਬਰਾੜ ਵਰਗੇ ਜੇ ਤੁਸੀਂ ਮੁੰਡੇ ਚੱਕ ਚੱਕ ਕੇ ਮਾਰੀ ਜਨੇ ਵਿੱਕੀ ਗੌਂਡ ਨੂੰ ਫੜ ਕੇ ਉਹਦੇ ਮੂੰਹ 'ਚ ਫੇਰ ਮਾਰੇ ਆ ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ ਜੈਪਾਲ ਭੁੱਲਰ ਫੜ ਕੇ ਮਾਰਿਆ ਸਾਰੇ ਜਿੰਨੇ ਫੜ ਫੜ ਕੇ ਮਾਰੀ ਜਨੇ ਹੋ ਇਹ ਪਾਪ ਕੀਤੇ ਸੋਦੇ ਭੁਗਤਨੇ ਪਹਿਣਗੇ ਤੁਨੂੰ ਇਹ ਚੁੱਪ ਕਰਕੇ ਸਿਆਸਤਾਂ ਤੋੜ ਦੋ ਕਿਸੇ ਪੁਲਿਸ ਮਲਾਲੇ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਸੁਣਨਾ ਇੰਨੀ ਭੈੜੀ ਹੋਣੀ ਹੈ ਸਾਰੇ ਸਿਪਾਹੀ ਗਵਾਹੀਆਂ ਰਹਿਣਗੇ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਹੈ ਤੁਸੀਂ ਕਿਹਾ 6 ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ 145 ਕੁਇੰਟਲ ਵਾਲਾ ਇੱਕ ਬੈਠਾ ਹੈ 145 ਕਿਲੋ ਵਾਲਾ ਇੱਕ ਬੈਠਾ ਤਿੰਨ ਕੁਇੰਟਲ ਵਾਲਾ ਇੱਕ ਬੈਠਾ ਜਦੋਂ ਇਹਨਾਂ ਦਾ ਰੌਲਾ ਪੈ ਗਿਆ ਮੈਂ ਨਾ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੇ ਦਾ ਕੰਮ ਆ ਸਾਨੂੰ ਫਸਾ ਗਿਆ ਤੇ ਮਜੀਠਿਆ ਐ ਥਾਪੀਆਂ ਮਾਰਦਾ ਫਿਰਦਾ ਇਹਨਾਂ ਵਾਰੀ ਕਾਨੂੰਨ ਕਿੱਥੇ ਜਾਂਦਾਗਾ ਦੂਜੇ ਆਮ ਲੋਕਾਂ ਵਾਰੀ ਕਿੱਥੇ ਜਾਂਦਾਗਾ ਜਿਹੜਾ ਰਾਜੇ ਵਿਡੰਗ ਵਾਰੀ ਕਿੱਥੇ ਜਾਂਦਾ ਉਹਨੇ ਪਰਿਵਾਰ ਮਰਵਾਤਾ ਇੰਨਾ ਕੁ ਸੋਏ ਜੇ ਬੇ ਬੇ ਆਦਮੀਆਂ ਹੋਈ ਜਾਂਦੀਆਂ ਕਿ ਕਿੱਧਰ ਗਿਆ ਜਾਂਦਾ ਪੰਜਾਬ ਓਏ ਕਿੱਧਰ ਨੂੰ ਨਹੀਂ ਜਾਂਦਾ ਪੰਜਾਬ ਤੇਜ ਫਿਰ ਕਹੀ ਜਾਂਦੇ ਪੰਜਾਬ ਸਾਰਾ ਪੰਜਾਬ ਕੇਜਰੀਵਾਲ ਕੇਜਰੀਵਾਲ ਨੇ ਤਾਂ ਪੀਤਾ ਪੰਜਾਬ ਦੇ ਉਤੋਂ ਆ ਰਹਿਂਦਾ ਖੁੰਦਾ ਤਾਂ ਸ਼ੈਸਤ ਕੀ ਚਾਰ ਸਕੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਆ ਹਾਸੀ ਕਢਾਈ ਜਾਂਦੇ ਆ ਚਾਰ ਸਕੱਟ ਸੁਣਾ ਕੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ ਹਰੇ ਟਾਈਮ ਵਾਲੇ ਸੌਂਪੂਆ ਸਾਰਿਆਂ ਦੇ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਏ ਲੈਨੇ ਆਖੇ ਮੇਰੇ ਸ਼ਿਵਰ ਬੰਦਾ ਕਦੇ ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ ਕਦੇ ਫਟਵਾਰੀਆਂ ਮਗਰ ਪਾਇਆ ਜਾਂਦਾ ਕਦੇ ਸਰਪੰਚਾਂ ਨੂੰ ਕਹਿੰਦਾ ਜੇ ਸਰਪੰਚ ਪ ਗਾਲਾਂ ਕੱਢੀ ਜਾਂਦਾ ਇਹ ਗੱਡੀ ਦੇ ਵਿੱਚ ਸਾਡੇ ਮਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ ਮਾਵਾ ਭੈਣਾਂ ਦੀਆਂ ਗਾਲਾਂ ਕੱਢਦੇ ਲੈ ਮੈਂ ਤਾਂ ਕਹਿੰਦਾ ਯਾਰ ਸੁਖਵੀਰ ਬਾਦਲ ਨੂੰ ਬਣਾ ਲਓ ਪਿਆ ਆਪ ਦਾ ਮੁੱਖ ਮੰਤਰੀ ਮੈਂ ਵੀਡੀਓ ਚ ਉਹਦੇ ਖਿਲਾਫ ਬੋਲਦਾ ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ ਚਲੋ ਕੋਈ ਗੱਲ ਨਹੀਂ ਇਹਨੂੰ ਬਣਾ ਲਵੇਂਗਾ ਰਾਜ ਕਰੇਗਾ 25 ਸਾਲ 25 ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ ਤੂੰ ਕਰ ਲੈ ਰਾਜ ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ ਅਮਰਪਾਲ ਬਾਹਰ ਆਜੂ ਜੇ ਸਾਰਾ ਪੰਜਾਬ ਬੰਦ ਕਰ ਲਓ ਜੇ 2 ਘੰਟਿਆਂ ਚ ਨਾ ਆਇਆ ਤਾਂ ਡੀਜੀ ਮੈਂ ਤਾਂ ਹੁਣ ਐ ਨਹੀਂ ਪਤਾ ਇੱਧਰੋਂ ਚੱਲ ਪਾਇਆ ਐਸਐਸਓ ਸੰਗ ਤੇ ਐਸਐਸਓ ਰਾਮਾ ਮੇਰੇ ਨੇੜੇ ਨਾ ਆਉਣ ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜਾ ਜਿਹੜੇ ਬਾਹਰੋਂ ਆਏ ਹੋਏ ਆ ਸਾਰਿਆਂ ਦੀ ਲਿਸਟਾਂ 'ਚ ਪਿਆਪੌਲਿਸ ਦੇ ਜਿੰਨੇ ਜਿੰਨੇ ਬੰਦੇ ਆ ਹੈਗੇ ਆ ਸਿਪਾਈ ਆ ਅਫਸਰ ਆਗੇ ਸਾਰਿਆਂ ਦੀ ਲਿਸਟਾਂ 'ਚਵੇਂ ਪੁਲਿਸ ਚਿੱਟੇ ਵਾਲਿਆਂ ਦੀ ਲਿਸਟ ਬਣਾ ਲੈਂਦੇ ਆ ਖਾਲਸਤਾਨੀ ਲਿਸਟ ਬਣਾ ਲੈਂਦੇ ਆ ਓਮੇ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਹੈ ਕਿਹਦੀ ਕਿੱਥੇ ਰਸਤੇ ਰਹੀ ਕਿਹਦੀ ਕਿੱਥੇ ਰਸਤੇ ਰਹੀ ਹੈ ਦਿਮਾਗ 'ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚੀ ਬੋਲਿਆ ਮੈਂ ਕੋਈ ਕਤਲ ਨਹੀਂ ਕੀਤਾਗਾ ਬੋਲਦਾ ਤਾਂ ਬੋਲਦਾ ਵਸੇ ਵਾਪਸ ਨਹੀਂ ਮੁੜਦਾ ਪਹਿਲਾਂ ਵੀਡੀਓ ਵੀ ਪਾਈ ਸੀ 3 ਘੰਟਿਆਂ ਦੀ ਆ ਬਣਾਈ ਤਾਂ ਬਹੁਤ ਵੱਡੀ ਸੀ 2.5-3 ਲੱਖ ਲੋਕਾਂ ਨੇ ਦੇਖ ਲਈ ਸੀ ਸਾਰੇ ਗੈਂਗਸਟਰ ਗਰੁੱਪ ਸਾਰੇ ਸਾਰੇ ਜਿੰਨੇ ਨਾ ਡਿਊਟੀ ਲੱਗਦੀ ਹੈ ਜਿੰਨੇ ਉਹ ਦਾਖਲ ਹੁੰਦੇ ਸਾਰੇ ਮੇਰੇ ਜਾਣ ਪਛਾਨ ਮੇਰੀ ਹੈਗੀ ਕਿ ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ ਸਾਰਿਆਂ ਨੂੰ ਉਹ ਜਾਣਦਾ ਆਸ ਵੀ ਇਹਦਾ ਗੈਂਗਸਟਰ ਕਦੇ ਮਰਦੇ ਨਹੀਂ ਗੈਂਗਸਟਰ ਬਣਾਈ ਕੌਣ ਦਾ ਲੀਡਰ ਜਦੋਂ ਲੋੜ ਹੁੰਦੀ ਹੈ ਬਾਹਰ ਘਟਾ ਲੈਂਦੇ ਜਦੋਂ ਲੋੜ ਵਿਆਹ ਬੰਦਾ ਬੋਲਦਾ ਸਾਡੇ ਖਿਲਾਫ ਇਹਨੂੰ ਮਰਵਾ ਦੋ ਬਰਾੜ ਨੇ ਆਦਾ ਟਰੈਪ ਲਵਾ ਰੱਖਿਆ ਮੈਨੂੰ ਕਿੰਨੇ ਬੰਦੇ ਹੋਣਾ ਵੀ ਬਰਾੜ ਨੂੰ ਬਚਾ ਲਾ ਜੇ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ। ਸੋ ਸਾਹਮਣੇ ਆਉਣਾ ਤੈਨੂੰ ਪਤਾ ਨਹੀਂ ਵੀ ਲੱਖਾ ਸਦਾ ਨਾ ਕੀ ਜੀਏ ਥੋੜੀ ਤਾਂ ਆਸਿਕ ਦੀ ਚੱਲ ਜਾਰੀ ਦੋਸਤੀ ਹੈਗੀ। ਕਿਉਂ ਲੱਖੇ ਨੂੰ ਤੂੰ ਫੜਦਾ ਕਿਉਂ ਉਹ ਨੂੰ ਭੱਜ ਜਾਣੇ ਉੱਥੇ। ਕਰਿਆ ਠੀਕ ਆ ਵੀ ਕੋਈ ਕਿੰਨੀ ਜਾਲੀ ਵਰਦੀਆਂ ਪਾ ਕੇ ਕਿੰਨੀ ਜਾਲੀ ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਉਹ ਨੂੰ ਪਤਾ ਨਹੀਂ ਲੱਗਦਾ। ਪੁਲਿਸ ਤਾਂ ਬਸ ਪਈ ਹੋਈ ਐ ਪੈਸੇ ਮਗਰ ਪੈਸਾ ਲੈ ਲਓ ਸਾਰੇ ਸੌਹ ਪਾਉਣ। ਵੀ ਅਸੀਂ ਅਜ ਤਾਈਂ ਪੈਸਾ ਨਹੀਂ ਲਿਆ ਸਾਰੇ ਐਸਐਟੂ ਨੂੰ ਸੌਂਪੋ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਛੜਕਾਂ ਦੇ ਇੱਥੇ ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ ਸਾਰੇ ਜਣੇ ਹੱਲ ਕਰੋ ਮੈਂ ਕੱਲੇ ਕੱਲੇ ਕਤਲ ਦਾ ਦੱਸੂ ਕੱਲੇ ਕੱਲੇ ਕਤਲ ਦਾ ਹਰੇਕ ਕਤਲ ਬਾਰੇ ਜਾਣਕਾਰੀ ਮੇਰੇ ਤੱਕ ਮੇਰੇ ਕੋਲ ਇੱਥੋਂ ਤੱਕ ਜਾਣਕਾਰੀ ਹੈ ਕਿ ਲੁਦੀਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਨਾਲ ਜਾਂ ਬਠਿੰਡੇ ਚ ਲਾ ਲਓ ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ ਜਿਵੇਂ ਕਿ ਬੱਲਵ ਲਾ ਲਓ ਬੱਲ ਵਾਂਗੂ ਜਿਵੇਂ ਹੈਡਰੇ ਨਹੀਂ ਨਿਕਲਦੇ ਬਾਹਰ 100 200 ਫੁੱਟ ਇਸ ਤਰ੍ਹਾਂ 10 11 ਕਿੱਲਾਂ ਚ ਉਹਨਾਂ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆਗਾ ਵੀ 11 ਕਿੱਲਾਂ ਤੋਂ ਫਿਲਰੂ 100 ਕਿੱਲੇ ਦੇ ਵਿੱਚ ਫਿਲਰ ਜਾਣਾ ਉਹਨੇ ਥੱਲੋਂ ਉਹਨੇ ਚੁੰਬਕੀ ਚੁੰਬਕੀ ਸਿਸਟਮ ਨਾਲ ਤਾਂ ਉਹ ਜਾਊਗਾ ਉਹਦੇ ਵਿੱਚ ਬਹੁਤ ਜ਼ਿਆਦਾ ਬਰੂਦ ਭਰਿਆ ਉਹ ਸੂਰਜ ਵਾਂਗੂ ਇਸ ਤਰ੍ਹਾਂ ਤਾਂ ਉਹ ਚੜ ਜਾਊਗਾ ਸੂਰਜ ਵਾਂਗੂ ਤਾਂ ਉਹ ਚੜ ਗਿਆ ਤਾਂ ਫਿਰ ਉਹ ਟੇਡਾ ਹੋ ਜਾਊਗਾ ਜਿੱਧਰ ਨੂੰ ਉਹ ਭੇਜਣਾ ਚਾਹਣਗੇ ਉਧਰ ਨੂੰ ਭੇਜ ਜਿੱਧਰ ਨੂੰ ਉਹ ਜਾਊਗਾ 1 ਕਿਲੋਮੀਟਰ ਤੱਕ ਸਾਰਾ ਲਾਲ ਹੁੰਦਾ ਜਾਊਗਾ ਏਰੀਆ ਲਾਲ ਹੁੰਦਾ ਜਾਊਗਾ ਤਾਂ ਸਾਰਾ ਜਿਹੜਾ ਅਮਰੀਕਾ ਜਾਂ ਇੰਗਲੈਂਡ ਜਾਂ ਹੋਰ ਦੇਸ਼ ਆ ਇਹ ਗ੍ਰਹਿਾਂ ਤੇ ਬੈਠੇ ਜਿਹੜੇ ਆਪਾਂ ਨੂੰ ਫੁੱਦੂ ਬਣਾਈ ਜਾਂਦੇ ਵੀ ਮੰਗਲ ਗ੍ਰਹਿ ਤੇ ਜੀਮਨ ਲੱਭ ਗਿਆ ਮੰਗਲ ਗ੍ਰਹਿ ਤੇ ਬੈਠੇ ਆ ਇੰਗਲੈਂਡ ਸ਼ਨੀ ਗ੍ਰਹਿ ਤੇ ਬੈਠਾ ਬਾਬੇ ਵੀ ਸੱਚੀ ਬੋਲੀ ਜਾਂਦੇ ਵੀ ਮੰਗਲ ਗ੍ਰਹਿ ਭਾਰੀ ਹੈ ਸ਼ਨੀ ਗ੍ਰਹਿ ਭਾਰੀ ਹੈ ਉਹ ਗ੍ਰਹਿ ਆ ਇਹ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਉਂਗਾ ਜਿਹੜੀ ਓਜ਼ੋਨ ਪਰਤ ਤੇ ਕਹਿੰਦੇ ਵੀ ਮੋਰੇ ਹੋਏ ਹੋਵੇ ਉਹ ਤਾਂ ਜ਼ਰੂਰੀ ਸੀ ਓਜ਼ੋਨ ਪਰਤ ਤੇ ਤਾਂ ਵੈਸੇ ਹੀ ਮੋਰੇ ਆ ਹੁਣ ਜੇ ਕਹੀ ਜਾਂਦੇ ਅਸੀਂ ਚੰਦ ਤੇ ਬਾਗੇ ਦਾ ਮਤਲਬ ਓਜ਼ੋਨ ਪਰਤ ਪਾਰ ਕੇ ਬਾਗੇ ਤੁਸੀਂ ਇਹ ਤਾਂ ਸਭ ਝੂਠ ਬੋਲੀ ਜਾਂਦੇ ਆਪਣੀ ਦੇਸ਼ ਦੀ ਕੁੜੀ ਕਲਪਨਾ ਚਾਵਲਾ ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ ਤੇ ਉੱਥੇ ਪਿੱਛੇ ਉਹਦੇ ਤੇ ਅਟੈਕ ਕਰਾ ਦਿੱਤਾ ਗਿਆ ਜਿਹੜਾ ਹਾਂ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ ਉਹ ਜਿਹੜੇ ਜਿੰਨਾਂ ਨੇ ਬਣਾਇਆ ਸੀਗਾ ਉਹ ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਵੇੜਾ ਪਾਰ ਕਰ ਦੇਗਾ ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡਬੋਤਾ 3 ਘੰਟੇ ਜਹਾਜ਼ ਡੁੱਬਿਆ ਨਹੀਂ ਕਹਿੰਦੇ ਵੀ ਆਈਸ ਵਰਗ ਨਾਲ ਟਕਰਾਇਆਗਾ ਕੋਈ ਆਈਸ ਵਰਗ ਨਾਲ ਟਕਰਾਇਆ ਜਹਾਜ਼ ਨੂੰ ਥੱਲੋ ਤੋੜਿਆ ਗਿਆ ਵਿਚਾਲਣ ਟੁੱਟਿਆ ਫੇਰ ਥੱਲੇ ਜਾ ਕੇ ਬਹਿ ਗਿਆ 1912 ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ 1982 ਚ ਜਾ ਕੇ ਠਹਿਾਇਆ ਸੀ ਫੇਰ ਉਹਨਾਂ ਆ ਹੁਣ ਪਿੱਛੇ ਕੱਢਣ ਦੀ ਕੋਸ਼ਿਸ਼ ਕਰੀ ਸੀ ਪਾਂਡੂਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ ਪਾਂਡੂਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ ਫਿਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਨਾਲ ਲੈ ਕੇ ਜਾਣਾ ਨੁਕਾਣਾ ਸਾਹਿਬ ਤਾਂ ਇਹ ਉਹਨਾਂ ਨੂੰ ਉਹਨਾਂ ਨੂੰ ਐ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐ ਹੋ ਗਿਆ ਵੀ ਜੇ ਪਾਕਿਸਤਾਨ ਦੇ ਹੱਦ ਵਗੈ ਸਾਰੀ ਦੁਨੀਆ ਉੱਥੇ ਦੇਖਣ ਜਾਊ ਐ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ ਉਹਦੇ ਨਾਲ ਤੇ ਇਕੱਠੇ ਹੋਏਨ ਸ਼ਾਸਤਾਂ ਡਿੱਗ ਪੈਣ ਉਹ ਪਾਂਡੂਬੀ ਦਾ ਅਟੈਕ ਕੀਤਾ ਗਿਆ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਕਿਉਂਕਿ ਲੋਕਾਂ ਨੇ ਸੁਣ ਨਹੀਂ ਆ ਮੇਰਾ ਬਹੁਤ ਕੁਝ ਦੱਸਣ ਨੂੰ ਜੀ ਕਰੀ ਜਾਂਦਾ ਐ ਨਹੀਂ ਪਤਾ ਮੈਂ ਕਿੰਨਾ ਟਾਈਮ ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਦੂਜਾ ਜਨਮ ਜ਼ਿਆਦਾ ਮੈਂ ਕਹਿੰਦਾ ਮੈਨੂੰ 1 ਸਾਲ ਦਾ ਨਹੀਂ ਜ਼ਿਆਦਾ ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਜ਼ਿਆਦਾ ਮੈਂ ਇੰਨਾ ਕਾ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ ਅਸੀਂ ਸ਼ਾਸਤ੍ਰ ਹਸਲਿਆਣਾ ਸਰਪੰਚ ਦਾ ਬਣ ਕੇ ਵੱਡੀ ਸ਼ਾਸਤ੍ਰ ਹਸਲਿਆਣਾ ਹੁਣ ਜਦੋਂ ਮੈਂ ਭਰਤੀ ਹੋ ਗਿਆ ਉਹਦੋਂ ਹੀ ਡਿਪਰੈਸ਼ਨ 'ਚ ਚੱਲ ਪਿਆ ਸੀਗਾ ਅਦਾ ਜਦੋਂ ਦੇ ਸ਼ਸ਼ਟਰਾਇ ਇਲਾਕੋ ਕੇ ਉਦੋਂ ਬਾਅਦ ਜਿਆਦਾ ਡਿਪਰੈਸ਼ਨ ਚ ਹੋ ਗਿਆ 3 ਸਾਲ ਪਹਿਲਾਂ ਵੀਡੀਓ ਪਾਈ ਸੀ ਉਦੋਂ ਹੋਰ ਡਿਪਰੈਸ਼ਨ ਚ ਹੋ ਗਿਆ ਹੁਣ ਤੱਕ ਮੈਂ 3 ਮਹੀਨੇ ਦਾ ਜਦੋਂ ਮੈਨੂੰ ਪਤਾ ਲੱਗਿਆ ਵੀ ਸਿਸਟਮ ਕੰਮ ਖਰਾਬ ਆ ਤਾਂ ਹੁਣ ਤਾਂ ਮੇਰਾ weight ਵੀ 35 40 ਕਿਲੋ 35 ਕਿਲੋ ਘਟ ਗਿਆਗਾ ਹੁਣ ਤਾਂ ਮੈਨੂੰ ਐਂ ਲੱਗਦਾ ਵੀ ਮੈਨੂੰ ਜਿਆਦਾ ਕਿਸੇ ਨੇ ਕੋਈ ਚੀਜ਼ ਦਿੱਤੀ ਜਾਂ ਕੋਈ ਬਿਮਾਰੀ ਲੱਗ ਕੇ ਖੂਨ ਦੇ ਹੌਲਟੀਆਂ ਆ ਆਈ ਜਾਂਦੀਆਂ ਥਾਣੇਦਾਰ ਮੈਨੂੰ ਕਹੀ ਜਾਂਦੇ ਆ ਲੈ ਇਹ ਦਾਰੂ ਪੀਂਦਾ ਘੱਟ ਪੀ ਲਿਆ ਕਰੇ ਮੈਨੂੰ ਤਾਂ ਸਮਝ ਹੀ ਨਹੀਂ ਲੱਗ ਜਾਂਦੀ ਮੈਨੂੰ ਹੋਈ ਕੀ ਜਾਂਦਾ ਮੈਨੂੰ ਇੰਨਾ ਕੁ ਪਤਾ ਲੱਗਿਆ ਜਿਵੇਂ ਮੂਸੇਆਲਾ ਕਹਿੰਦਾ ਮੇਰਾ ਤਾਂ ਟਾਈਮ ਥੋੜਾ ਜਾਂ ਦੀਪ ਸੋਧੂ ਕਹਿੰਦੇ ਟਾਈਮ ਥੋੜਾ ਮ ਇਸ ਕਰਕੇ ਜਿਹੜਾ ਆ ਵਿਕਰਮ ਬਰਾੜ ਵਰਗੇ ਜੇ ਤੁਸੀਂ ਮੁੰਡੇ ਚੱਕ ਚੱਕ ਕੇ ਮਾਰੀ ਜਨੇ ਵਿੱਕੀ ਗੌਂਡ ਨੂੰ ਫੜ ਕੇ ਉਹਦੇ ਮੂੰਹ 'ਚ ਫੇਰ ਮਾਰੇ ਆ ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ ਜੈਪਾਲ ਭੁੱਲਰ ਫੜ ਕੇ ਮਾਰਿਆ ਸਾਰੇ ਜਿੰਨੇ ਫੜ ਫੜ ਕੇ ਮਾਰੀ ਜਨੇ ਹੋ ਇਹ ਪਾਪ ਕੀਤੇ ਸੋਦੇ ਭੁਗਤਨੇ ਪਹਿਣਗੇ ਤੁਨੂੰ ਇਹ ਚੁੱਪ ਕਰਕੇ ਸਿਆਸਤਾਂ ਤੋੜ ਦੋ ਕਿਸੇ ਪੁਲਿਸ ਮਲਾਏ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਸੁਣਨਾ ਇੰਨੀ ਭੈੜੀ ਹੋਣੀ ਆ ਸਾਰੇ ਸਿਪਾਹੀ ਗਵਾਹਾਂ ਦੇਣਗੇ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਆ ਤੁਸੀਂ ਕਿਹਨਾਂ 6 ਟਣ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ 145 ਕੁਇੰਟਲ ਵਾਲਾ ਇੱਕ ਬੈਠਾ ਹੈ 145 ਕਿਲੋ ਵਾਲਾ ਇੱਕ ਬੈਠਾ 3 ਕੁਇੰਟਲ ਵਾਲਾ ਇੱਕ ਬੈਠਾ ਜਦੋਂ ਇਹਨਾਂ ਦਾ ਰੋਲਾ ਪੈ ਗਿਆ ਮੈਂ ਇਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਆ ਦਾ ਕੰਮ ਆ ਸਾਨੂੰ ਫਸਾ ਗਿਆ ਤੇ ਮਜੀਠੀਆ ਐ ਥਾਪੀਆਂ ਮਾਰਦਾ ਫਿਰਦਾ ਇਹਨਾਂ ਵਾਰੀ ਕਾਨੂੰਨ ਕਿੱਥੇ ਜਾਂਦਾਗਾ ਦੂਜੇ ਆਮ ਲੋਕਾਂ ਵਾਰੀ ਕਿੱਥੇ ਜਾਂਦਾਗਾ ਜਾਂ ਰਾਜੇ ਵਿਡੰਗ ਵਾਰੀ ਕਿੱਥੇ ਜਾਂਦਾ ਉਹਨੇ ਪਰਿਵਾਰ ਮਰਵਾਤਾ ਇੰਨਾ ਕੁ ਸੋਏ ਜਨ ਬੇ ਬੇ ਆਦਮੀਆਂ ਹੋਈ ਜਾਂਦੀਆਂ ਕਿ ਕਿੱਧਰ ਗਿਆ ਜਾਂਦਾ ਪੰਜਾਬ ਓਏ ਕਿੱਧਰ ਨੂੰ ਜਾਂਦਾ ਪੰਜਾਬ ਤੇਜ ਫਿਰ ਕਈ ਇਹਨੇ ਪੰਜਾਬ ਸਾਰਾ ਪੰਜਾਬ ਕੇਜਰੀਵਾਲ ਕੇਜਰੀਵਾਲ ਨੇ ਤਾਂ ਭੈਣ ਦਾ ਪੰਜਾਬ ਦੇ ਉਹ ਸ਼ਾਇਦ ਕੀ ਚਾਰ ਸਕੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਹਾਸੀ ਕਢਾਈ ਜਾਂਦੇ ਆ ਚਾਰ ਸਕੱਟ ਸੁਣਾ ਕੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ ਹਰੇ ਟਾਈਮ ਐਮਐਲਏ ਸੌਂਪੂਆ ਸਾਰਿਆਂ ਦੇ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਏ ਲੈਨੇ ਆ ਆਖੇ ਮੇਰੇ ਸ਼ਿਵਰ ਬੰਦਾ ਕਦੇ ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ ਕਦੇ ਫਟਵਾਰੀਆਂ ਮਗਰ ਪਾਇਆ ਜਾਂਦਾ ਕਦੇ ਸਰਪੰਚਾਂ ਨੂੰ ਕਹਿੰਦਾ ਜੇ ਸਰਪੰਚ ਪੈਸੇ ਨਾ ਖਾਏ ਉਹ ਆਏ ਨਾ ਕਿ ਮੂੰਹ ਬਣਾ ਬਣਾ ਕੇ ਗੱਲਾਂ ਕਰੀ ਜਾਂਦਾ ਕਦੇ ਸੁਖਵੀਰ ਬਾਦਲ ਨੂੰ ਗਾਲਾਂ ਕੱਢੀ ਜਾਂਦਾ ਹੈ ਗੱਡੀ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ ਮਾਵਾ ਭੈਣਾਂ ਦੀਆਂ ਗਾਲਾਂ ਕੱਢ ਮਲਕਣਾ ਯਾਰ ਸੁਖਵੀਰ ਬਾਦਲ ਨੂੰ ਬਣਾ ਲਓ ਪੰਜਾਬ ਦਾ ਮੁੱਖ ਮੰਤਰੀ ਮੈਂ ਵੀਡੀਓ 'ਚ ਉਹਦੇ ਖਿਲਾਫ ਬੋਲਦਾ ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ ਚਲੋ ਕੋਈ ਗੱਲ ਨਹੀਂ ਇਹਨੂੰ ਬਣਾ ਲਵੋ ਇਹਨਾਂ ਦਾ ਰਾਜ ਕਰੇਗਾ 25 ਸਾਲ 25 ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ ਤੂੰ ਕਰ ਲੈ ਰਾਜ ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ ਅਮਰਤਪਾਲ ਬਾਹਰ ਆਜੂਗਾ ਜੇ ਸਾਰਾ ਪੰਜਾਬ ਬੰਦ ਕਰ ਲਓ ਜੇ 2 ਘੰਟਿਆਂ 'ਚ ਨਾ ਆਇਆ ਮੈਂ ਤਾਂ ਹੁਣ ਐ ਨਹੀਂ ਪਤਾ ਇੱਧਰ ਨੂੰ ਚੱਲ ਪਾਇਆ ਐ ਐਸਟੀਓ ਸੰਗ ਤੇ ਐਸਟੀਓ ਰਾਮਾ ਮੇਰੇ ਨੇੜੇ ਨਾ ਆਉਣ ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜਾ ਜਿਹੜੇ ਬਾਹਰੋਂ ਆਏ ਹੋਏ ਆ ਸਾਰਿਆਂ ਦੀ ਲਿਸਟਾਂ 'ਚ ਪੰਜਾਬ ਪੁਲਿਸ ਹੈਗੇ ਆ ਸਪਾਈ ਆ ਅਫਸਰ ਆਗੇ ਸਾਰਾਂ ਦੀ ਲਿਸਟਾਂ ਜਿਵੇਂ ਪੁਲਿਸ ਚਿੱਟੇ ਵਾਲੀ ਲਿਸਟ ਬਣਾ ਲੈਂਦੇ ਆ ਖਾਲਸਤਾਨੀ ਲਿਸਟ ਬਣਾ ਲੈਂਦੇ ਆ ਓਮੇ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਕਿਹਦੀ ਕਿੱਥੇ ਰਿਸ਼ਤੇਦਾਰੀ ਕਿਹਦੀ ਕਿੱਥੇ ਰਿਸ਼ਤੇਦਾਰੀ ਹੈ ਦਿਮਾਗ ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚੀ ਬੋਲਿਆ ਮੈਂ ਕੋਈ ਕਤਲ ਨਹੀਂ ਕੀਤਾਗਾ ਬੋਲਦਾ ਤਾਂ ਬੋਲਦਾ ਬਸ ਇਹ ਵਾਪਸ ਨਹੀਂ ਮੁੜਦਾ ਪਹਿਲਾਂ ਵੀਡੀਓ ਵੀ ਪਾਈ ਸੀ 3 ਘੰਟਿਆਂ ਦੀ ਮ ਬਣਾਈ ਤੋਂ ਬਹੁਤ ਵੱਡੀ ਸੀ 2.3 ਲੱਖ ਲੋਕਾਂ ਨੇ ਦੇਖ ਲਈ ਸੀ ਸਾਰੇ ਗੈਂਗਸਟਰ ਗਰੁੱਪ ਸਾਰੇ ਸਾਰੇ ਜਿੰਨੇ ਨਾ ਡਿਊਟੀ ਲੱਗਦੀ ਜਿੰਨੇ ਉਹ ਦਾਖਲ ਹੁੰਦੇ ਸਾਰੇ ਮੇਰੇ ਜਾਣ ਪਛਾਨ ਮੇਰੀ ਹੈਗੀ ਕਿ ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ ਸਾਰਿਆਂ ਨੂੰ ਉਹ ਜਾਣਦਾ ਆਸਬੀਤ ਦਾ ਗੈਂਗਸਟਰ ਕਦੇ ਮਰਦੇ ਨਹੀਂ ਗੈਂਗਸਟਰ ਬਣਾਈ ਕੌਣ ਦਾ ਲੀਡਰ ਜਦੋਂ ਲੋੜ ਹੁੰਦੀ ਬਾਹਰ ਘਟਾ ਲੈਂਦੇ ਜਦੋਂ ਲੋੜ ਵਿਆਹ ਬੰਦਾ ਬੋਲਦਾ ਸਾਡੇ ਖਿਲਾਫ ਆ ਗਾਲਾਂ ਗੁਲਾ ਨਹੀਂ ਆਏ ਨਾ ਕਦੇ ਗਾਲਾਂ ਕੱਢਦੇ ਸਾਡੇ ਬਠਿੰਡੇ ਵਾਲਿਆਂ ਦੀ ਬੋਲੀ ਇਹ ਜੀ ਹੈ ਇਸ ਤਰ੍ਹਾਂ ਆ ਹੀ ਗਾਲਾਂ ਕੱਢਦੇ ਆ ਉਹਦੇ ਲੱਖਾਂ ਵੀ ਕੱਢੀ ਗਿਆ ਬਰਾੜ ਨੇ ਆਦਾ ਟਰੈਪ ਲਵਾ ਰੱਖਿਆ ਮੈਨੂੰ ਕਿੰਨੇ ਬੰਦੇ ਹੋਣਾ ਵੀ ਬਰਾੜ ਨੂੰ ਬਚਾ ਲਾ ਜਿ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ ਤੈਨੂੰ ਪਤਾ ਨਹੀਂ ਵੀ ਲੱਖਾ ਸਦਾ ਨਾ ਕੀ ਜੀਏ ਥੋੜੀ ਤਾਂ ਆਸੂ ਦੀ ਚੱਲ ਜਾਰੀ ਨੁਸਤੀ ਹੈਗੀ ਕਿਉਂ ਲੱਖੇ ਨੂੰ ਤੂੰ ਫੜਦਾ ਕਿਉਂ ਉਹ ਭੱਗ ਜਾਂਦੇ ਉੱਥੇ ਕਰਿਆ ਵੀ ਉਹ ਤਾਂ ਵੈਸੇ ਸਹੀ ਹੈ ਚੱਲ ਬਰਾੜ ਨੇ ਕੋਈ ਮੜਾ ਨਹੀਂ ਕਿਤਾ ਜੇ ਉੱਥੇ ਲੱਖਾ ਭੱਗ ਜਾਂਦਾ ਤਾਂ ਉੱਥੇ ਠੀਕ ਆ ਵੀ ਕੋਈ ਕਿੰਨੀ ਜਾਲੀ ਵਰਦੀਆਂ ਪਾ ਕੇ ਕਿੰਨੀ ਜਾਲੀ ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਉਹ ਸਾਨੂੰ ਪਤਾ ਨਹੀਂ ਲੱਗਦਾ ਉਹਨਸਤਾ ਬਸ ਪਾਈ ਹੋਈ ਹੈ ਪੈਸੇ ਮਗਰ ਪੈਸਾ ਲੈ ਲਓ ਸਾਰੇ ਸੌਹ ਪਾਉਣ ਵੀ ਅਸੀਂ ਅਜ ਤਾਈਂ ਪੈਸਾ ਨਹੀਂ ਲਿਆ ਸਾਰੇ ਐਸਐਚਓ ਨੇ ਸੌਹ ਪੋ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਛੜਕਾਂ ਦੇ ਇੱਥੇ ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ ਸਾਰੇ ਜਣੇ ਹਲਕਾ ਪਰ ਮੈਂ ਕੱਲੇ ਕੱਲੇ ਕਤਲ ਦਾ ਦੱਸੂ ਕੱਲੇ ਕੱਲੇ ਕਤਲ ਦਾ ਹਰੇਕ ਕਤਲਾਰੇ ਜਾਣਕਾਰੀ